ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh dairy farm channel ਤੇ। ਕਿਸਾਨ ਵੀਰੋ, ਆਪਾਂ ਪਰਸੋਂ ਵੀਡੀਓ ਪਾਈ ਸੀ ਆਪਾਂ ਮੈਪਲੀ ਫੀਡ ਦੀ, ਤੇ ਇੱਕ ਵੀਰ ਨੇ ਕੋਈ ਰੱਬ ਜਾਣੇ ਵੀ ਸ਼ੱਕ ਜ਼ਾਹਿਰ ਕੀਤਾ ਜਾਂ ਕੋਈ, ਉਹ ਵੀਰ ਕਹਿੰਦਾ ਮੈਨੂੰ ਆਪਦੇ ਯਾਰ ਫੀਡ ਰੂਮ ਦੀ ਫੋਟੋ ਪਾਈ। ਇਹ ਬਾਈ ਜੀ ਆਪਣਾ ਫੀਡ ਰੂਮ ਹੈ, ਆਹ ਵੇਖ ਲਓ ਭਰਾਵੋ। ਤੇ ਨਾਲੇ ਕਿਸਾਨ ਵੀਰੋ, ਆਪਾਂ ਕੋਈ ਵੀ ਵੀਡੀਓ ਆਪਣੇ ਚੈਨਲ ਤੇ ਅਪਲੋਡ ਕਰਦੇ ਆ ਨਾ ਜੀ, ਤੇ ਆਪਾਂ ਉਹ ਵੀਡੀਓ 'ਚ ਕੋਈ ਜਾਣਕਾਰੀ ਰਿਲੇਟਡ ਵੀਡੀਓ ਹੀ ਅਪਲੋਡ ਕਰਦੇ ਹੁੰਦੇ ਆ। ਅੱਜ ਵੀ ਤੁਹਾਨੂੰ ਵੀਡੀਓ ਅਪਲੋਡ ਕਰਾਂਗੇ ਆਪਾਂ ਜਾਣਕਾਰੀ ਦੀ। ਇਹ ਕਿਸਾਨ ਵੀਰੋ ਰੋਜ਼ਵੈਲ ਨਾਂ ਦੇ ਫੀਡ ਆਪਾਂ ਕਰਦੇ ਆ, ਜਿਹੜੀ ਯੂਜ਼ ਦੁੱਧ ਵਾਲੀ ਫੀਡ ਹੈ ਜੀ, ਇਹ ਰੋਜ਼ਵੈਲ ਹੈ। ਗੱਟੇ ਟੇਢੇ ਪਏ ਆ, ਉਹ ਧਾਂਗ ਡਿੱਗ ਪਈ ਪਿੱਛੇ। ਇਹ ਆਪਾਂ ਦਸਾਂ ਦਿਨਾਂ ਦੀ ਫੀਡ ਮੰਗਾਉਣੇ ਆ। ਤੇ ਇਹ ਹੈਗੀ ਆ ਜਿਹੜੀ ਜੀ ਕਾ ਕਾਫ ਗਰੋਵਰ ਮੈਪਲੀ ਵਾਲਿਆਂ ਦੀ, ਇਹ ਜਿਹੜਾ ਆਪਣਾ ਬੱਚਾ ਪੰਜਾਂ ਮਹੀਨੇ ਦਾ ਉਹਨੂੰ ਚੱਲਦੀ ਹੈ। ਆਹ ਆ ਗਈ ਜੀ ਹੀਫਰ, ਦੋ ਗੱਟੇ ਇਹਦੇ ਪਏ, ਇੱਕ ਖੋਲ ਲਿਆ। ਆਹ ਜਿਹੜੀ ਆਈ ਹੈ ਕਿਸਾਨ ਵੀਰੋ, ਇਹ ਨਵੀਂ ਹੈ, ਇਹਨਾਂ ਦੀ pregnant heifer ਹੈ ਜੀ ਇਹ। ਜਿਵੇਂ ਕਈ ਵਾਰ ਕੀ ਕਿਸਾਨ ਵੀਰ ਕਰਦੇ ਆ ਵੀ ਜਿਵੇਂ ਵੱਛੀਆਂ ਉਹ ਗੱਭਣਾਂ ਹੋ ਜਾਂਦੀਆਂ ਆਪਣੀਆਂ ਪੰਜ ਪੰਜ ਛੇ ਛੇ ਮਹੀਨਿਆਂ ਦੀਆਂ, ਤੇ ਉਹਨੂੰ ਆਪਾਂ ਫੀਡ ਜਾਂ ਚੋਕਰ ਪਾਈ ਜਾਂਦਾ ਜਾਂ ਕੋਈ ਸਰ੍ਹੋਂ ਦੀ ਖਲ ਪਾਈ ਜਾਂਦਾ। ਬਾਈ ਜੀ ਚੀਜ਼ਾਂ ਮਾੜੀਆਂ ਨਹੀਂ, ਪੁਰਾਣੇ ਸਮਿਆਂ 'ਚ ਵੀ ਆਪਾਂ ਵਰਤਦੇ ਰਹੇ ਹਾਂ, ਚੰਗੀਆਂ, ਪਰ ਉਹ ਕਿਤੇ ਨਾ ਕਿਤੇ ਦਿੱਕਤਾਂ ਆ ਜਾਂਦੀਆਂ ਵੀ ਜਦੋਂ ਵੱਛੀਆਂ ਕਈ ਵਾਰੀ ਲੇਵਾ ਨਹੀਂ ਬਣਾਉਂਦੀਆਂ। ਇਹ ਉਹਨਾਂ ਨੇ ਸਪੈਸ਼ਲ ਜਾਨਵਰ ਹੀਫਰ ਜਿਹੜੀ ਆਪਣੀ pregnant heifer ਹੈ, ਜਿਵੇਂ ਫਰਜ਼ ਕਰ ਲਓ ਗੱਭਣ ਵੱਛੀ ਲਈ ਤਿਆਰ ਕੀਤੀ ਹੈ ਫੀਡ। ਇਹਦੇ 'ਚ ਬੜੇ ਉਹਨਾਂ ਨੇ ਤੱਤ ਪਾਏ ਆ ਕਿਸਾਨ ਵੀਰੋ, ਕੋਈ ਹੁਣ ਆਪਾਂ ਕੱਲਾ ਕੱਲਾ ਨਾਂ ਲਈ ਜਾਈਏ ਤਾਂ ਵੀਡੀਓ ਬਹੁਤ ਲੰਮੀ ਬਣ ਜੂਗੀ। ਤੇ ਇਹ ਦੋ ਹਜ਼ਾਰ ਰੁਪਈਏ, ਦੋ ਹਜ਼ਾਰ ਖਣੀ ਪੰਜਾਹ ਰੁਪਈਆਂ ਦਾ ਗੱਟਾ ਲੱਗਿਆ ਬਿੱਲ ਤੇ, ਬਾਕੀ ਤੁਹਾਨੂੰ ਵੇਖ ਕੇ ਦੱਸਦਾ ਖਣੀ ਦੋ ਕੁ ਹਜ਼ਾਰ ਰੁਪਈਏ ਦਾ ਗੱਟਾ ਜੀ। ਇਹ ਸਿਰਫ ਉਹਨਾਂ ਨੇ ਦੋ ਕਿੱਲੋ ਡੋਜ਼ ਹੀ ਦੱਸੀ ਆ ਵੀ ਬੱਚਾ ਵੱਛੀ ਕਿੱਡੀ ਵੱਡੀ ਵੱਛੀ ਹੈ ਤੇ ਦੋ ਕਿੱਲੋ ਹੀ ਪੈਂਦੀ ਹੈ। ਆਪਾਂ ਢਾਈ ਪਾਉਣੇ ਆ, ਆਪਣੇ ਕੋਲੇ ਵੱਛੀਆਂ ਜਿਹੜੀਆਂ ਜ਼ਿਆਦਾ ਕੱਦ ਕਾਠ ਹੈ ਤੇ ਆਪਾਂ ਨੂੰ ਆਏ ਆ ਵੀ ਛੇਤੀ ਤਿਆਰ ਹੋਣ ਹਨਾ, ਚੰਗੀਆਂ ਬੰਨ ਥੱਲੋਂ ਲੇਵੇ ਭਾਂਡੇ ਖੁੱਲਣਗੇ ਫੇਰ ਹੀ ਪਸ਼ੂ ਦੁੱਧ ਦੇ ਆਊ, ਦੁੱਧ ਦੇਊਗਾ। ਪਹਿਲਣ ਵੱਛੀਆਂ ਲਈ ਹੈ ਸਪੈਸ਼ਲ, ਇਹ pregnant heifer ਹੈ ਜੀ। ਤੇ ਇਹਦੇ ਵਿੱਚ ਜਿਵੇਂ ਫਰਜ਼ ਕਰ ਲਓ ਗਰਮੀ ਹੈ, ਕੋਈ ਜਾਲਿਆਂ ਦੀ ਸਮੱਸਿਆ ਆਉਂਦੀ ਹੈ, ਮੇਰੇ ਹਿਸਾਬ ਨਾਲ ਭਈ ਉਹ ਵੀ ਇਹਨਾਂ ਨੇ ਵਿੱਚ ਇਹਦੇ ਉਹਨਾਂ ਦੀ ਰੋਕਥਾਮ ਲਈ, ਕਿਉਂ ਜਦੋਂ ਬਣਿਆ ਹੀ ਪ੍ਰੈਗਨੈਂਸੀ ਲਈ ਹੈ। ਆਮ ਜਿਹੜੀਆਂ ਫੀਡਾਂ ਹੁੰਦੀਆਂ ਕਿਸਾਨ ਵੀਰ ਉਹ ਗਰਮ ਹੁੰਦੀਆਂ, ਜਿਹੜੀਆਂ ਪ੍ਰੋਟੀਨ ਲੈਵਲ ਇਹਨਾਂ ਦਾ ਹਾਈ ਹੁੰਦਾ, ਤੇ ਜਦੋਂ ਪ੍ਰੋਟੀਨ ਕਿਸੇ ਵੀ ਜਾਨਵਰ ਨੂੰ ਵੱਧ ਦਿੱਤਾ ਜਾਵੇ ਤੇ ਉਹ ਗਰਮੀ ਕਰਦਾ ਹੈ ਨਾ। ਤੇ ਇਹ ਬਾਕੀ ਜਦੋਂ ਆਪਾਂ ਕਿਸਾਨ ਵੀਰੋ, ਕੋਈ ਮੈਂ ਫੀਡ ਦੀ ਮਸ਼ਹੂਰੀ ਨਹੀਂ ਕਰਦਾ, ਮੈਂ ਵਾਰੀ-ਵਾਰੀ ਕਹਿੰਦਾ, ਪਰ ਕਈ ਵੀਰ ਆਪਣੇ ਨਾਲ ਜਾਣ ਜਾਣ ਕੇ, ਚਲੋ ਕਮੈਂਟ ਕਰਨਾ ਹਰੇਕ ਬੰਦੇ ਦਾ ਹੱਕ ਹੈ। ਕੱਲ੍ਹ ਆਪਾਂ ਕੰਡੇ ਦੀ ਵੀਡੀਓ ਪਾਈ ਹੈ ਨਾ, ਇੱਕ ਵੀਰ ਨੇ ਲਿਖਤਾ ਬਕਵਾਸ ਆ, ਤੇ ਇੱਕ ਭਰਾ ਨੇ ਆਪਣੇ ਨੇ ਆਜ਼ਾਦ ਡੇਅਰੀ ਫਾਰਮਿੰਗ ਵਾਲਾ ਵੀਰ, ਧੰਨਵਾਦ, ਜਿਉਂਦਾ ਰਹੇ ਵੀਰੇ, ਉਹਦਾ ਬਾਈ ਦਾ ਆਪਾਂ ਨੂੰ ਰਾਤ ਫੋਨ ਵੀ ਆਇਆ। ਉਹ ਕਹਿੰਦਾ ਬਾਈ ਜੀ ਇਹ ਕੀ ਲੋਕਾਂ ਦਾ ਮਸਲਾ ਹੈ। ਤੇ ਇਹ ਬਾਈ ਜੀ ਜਿਹੜੇ ਕਮੈਂਟ ਲੋਕ ਕਰਦੇ ਨਾ, ਇਹ ਸਾਰੇ ਫੀਡ ਗੈਂਗ ਹੈ ਤੇ ਇਹ ਦੋਧੀ ਗੈਂਗ ਹੈ। ਇਹ ਜਦੋਂ ਬੀਣ ਵਜਾਵਾਂਗੇ ਨਾ ਆਪਾਂ ਤੇ ਇਹ ਸੱਪ ਬਾਹਰ ਨਿਕਲਣਗੇ।
ਕੋਈ ਆਪਣਾ ਕਿਸੇ ਨਾਲ ਵੈਰ ਨਹੀਂ, ਵਿਰੋਧ ਨਹੀਂ। ਜਦੋਂ ਫਰਜ਼ ਕਰ ਲਓ ਆਪਾਂ ਕੰਡੇ ਦੀ ਵੀਡੀਓ ਪਾਈ ਹੈ ਤੇ ਕੰਡੇ 'ਚ ਸਮਝਣ ਵਾਲੇ ਸਮਝ ਗਏ ਹੋਣੇ ਆ ਵੀ ਮਸਲੇ ਬਹੁਤ ਬਣ ਜਾਂਦੇ ਆ। ਉਹ ਉਹਨਾਂ ਨੂੰ ਪਤਾ ਵੀ ਅਸੀਂ ਕੰਡੇ ਜਦੋਂ ਆ ਗਏ ਘਰ ਘਰ ਤੇ ਫਿਰ ਸਾਡੀਆਂ ਚੋਰੀਆਂ ਕਿਵੇਂ ਚੱਲਣਗੀਆਂ। ਇਹ ਸਾਰਾ ਉਹ ਗੈਂਗ ਆ ਬਾਈ ਜੀ ਜਿਨ੍ਹਾਂ ਨੂੰ ਆਪਣੀ ਵੀਡੀਓ ਚੰਗੀ ਨਹੀਂ ਲੱਗਦੀ। ਆਪਾਂ ਵੇਖੋ ਕਿਸਾਨ ਵੀਰੋ, ਮੈਂ ਗੁਰੂ ਰਾਮਦਾਸ ਤੋਂ ਵੱਡਾ ਕੁਛ ਨਹੀਂ, ਹੈ ਨਾ, ਬਾਬੇ ਨਾਨਕ ਤੋਂ ਵੱਡਾ। ਆਪਾਂ ਗੁਰੂ ਦੇ ਸੱਕੇ ਸੱਚੇ ਸਿੱਖ ਹੈ ਤੇ ਆਪਾਂ ਆਪਦੀ ਮਿਹਨਤ ਤੇ ਵਿਸ਼ਵਾਸ ਕਰਦੇ ਹਾਂ। ਮੇਰਾ ਕੋਈ ਮਸਲਾ ਨਹੀਂ, ਨਾ ਮੈਂ ਇਹਨਾਂ ਰੋਜ਼ਵੈਲ ਵਾਲਿਆਂ ਤੋਂ, ਨਾ ਮੈਂ ਮੈਪਲੀ ਵਾਲਿਆਂ ਤੋਂ, ਨਾ ਮੈਂ ਆਪਾਂ ਅਸੀਸ ਵਾਲਿਆਂ ਤੋਂ, ਨਾ ਮੈਂ ਕਾਰਗਲ ਵਾਲਿਆਂ ਤੋਂ। ਆਪਾਂ ਬਾਈ ਪੰਦਰਾਂ ਸਾਲ ਹੋ ਗਏ ਆਪਾਂ ਨੂੰ ਇਸ ਧੰਦੇ 'ਚ ਵੜਿਆਂ ਨੂੰ, ਤੇ ਆਪਾਂ ਕੋਈ ਬੰਦਾ ਕਹਿ ਦੇ ਆਪਾਂ ਨੂੰ, ਇੱਕ ਟਾਈਮ ਪੀਸ ਵੀ ਮੇਰੇ ਕੰਧ ਤੇ ਲੱਗਿਆ ਵਿਖਾ ਦੇ ਕੋਈ ਬੰਦਾ ਕਿਸੇ ਫੀਡ ਕੰਪਨੀ ਦਾ, ਤੇ ਪਾ ਤੇ ਮੈਂ ਗੱਟੇ ਹਜ਼ਾਰਾਂ ਪਾ ਤੇ ਬਾਈ। ਠੀਕ ਹੈ ਬਾਈ, ਇਹ ਧੱਕੇ ਖਾ ਕੇ ਅਕਲ ਆਉਂਦੀ ਹੈ, ਬਦਾਮ ਖਾ ਕੇ ਨਹੀਂ ਆਉਂਦੀ। ਮੈਂ ਇਹਨਾਂ ਚੀਜ਼ਾਂ 'ਚੋਂ ਲੰਘਿਆ, ਮੈਂ ਤੁਹਾਨੂੰ ਤਾਂ ਵਾਰੀ-ਵਾਰੀ ਕਹਿੰਦਾ ਵੀ ਬਰੀਕੀਆਂ ਸਿੱਖੋ, ਹਨਾ। ਬਰੀਕੀਆਂ ਸਿੱਖੋਗੇ ਤਾਂ ਹੀ ਇਹ ਡੇਅਰੀ ਫਾਰਮਰ ਜਿਹੜਾ ਬੰਦਾ ਕਾਮਯਾਬ ਹੋ ਸਕਦਾ। ਤੇ ਕਾਮਯਾਬ ਜਦੋਂ ਹੋਊਗਾ ਡੇਅਰੀ ਫਾਰਮਰ ਤੇ ਉਹ ਫਿਰ ਇਹਨਾਂ ਦੀ ਰੇਂਜ 'ਚੋਂ ਲੰਘ ਜਾਂਦਾ। ਕਿਉਂ? ਬੰਦਾ ਕੰਪਨੀਆਂ ਨਾਲ ਜੁੜ ਜਾਂਦਾ ਤੇ ਇਹਨਾਂ ਦੇ ਪੀੜ ਹੁੰਦੀ ਹੈ। ਕਿਉਂ? ਇਹ ਇਹ ਤਾਂ ਬਸ ਇਹ ਲੋਟੂ ਮਾਲ ਹੈ ਜੀ, ਇਹਨਾਂ ਨੇ ਬਸ ਉਹ ਚੱਕ ਲੈਣਾ। ਫਰਜ਼ ਕਰ ਲਓ ਕੋਈ ਵੀ ਬੰਦਾ ਨਵਾਂ ਫੀਲਡ 'ਚ ਆ ਜਾਂਦਾ ਤੇ ਉਹਨੂੰ ਬਸ ਛੇ ਕੁ ਮਹੀਨਿਆਂ 'ਚ ਖਤਮ ਕਰ ਦਿੰਦੇ ਆ ਦੂਰੀ ਯਾਰ, ਜਦੋਂ ਮਾੜੀਆਂ ਫੀਡਾਂ ਪਵਾ ਪਵਾ। ਹੁਣ ਉਹ ਬਾਈ ਜੀ ਨਾਂ ਲੈਂਦੇ ਆ, ਆਪਾਂ ਨਹੀਂ ਕਿਸੇ ਫੀਡ ਦਾ ਨਾਂ ਲੈਂਦੇ। ਉਹ ਰੱਬ ਜਾਣੇ ਵੀ ਉਹਨਾਂ ਦਾ ਉਹ ਫੀਡ 'ਚ ਹਿੱਸਾ ਜਾਂ ਕੀ ਆ। ਮੈਂ ਨਹੀਂ ਕਿਸੇ ਫੀਡ ਨੂੰ ਮਾੜਾ ਕਹਿੰਦਾ, ਪਰ ਮੈਂ ਇਹ ਗੱਲ ਕਹਿਣਾ ਵੀਰੇ ਵਾਰੀ-ਵਾਰੀ ਵੀ ਦੋਧੀਆਂ ਵਾਲੀ ਫੀਡ ਤੋਂ ਬਚੋ। ਠੀਕ ਹੈ ਜੀ। ਇਹ ਕੰਪਨੀ ਦੀ ਫੀਡ ਆ ਬਾਈ, ਮੈਪਲੀ ਫੀਡ ਹੈ, ਆਪਾਂ ਪਾਉਣੇ ਆ, ਇੱਕ ਥਾਪੜ ਕੇ ਪਾਉਣੇ ਆ, ਆਪਾਂ ਨੂੰ ਕੋਈ ਕਿਸੇ ਨਾਲ ਮਸਲਾ ਨਹੀਂ। ਠੀਕ ਹੈ। ਤੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਚੰਗੀ ਫੀਡ ਆ ਬਾਈ ਜੀ, ਵਰਤੋ। ਤੇ ਆਪਾਂ ਕੋਈ ਐ ਨਹੀਂ ਵੀ ਮੈਂ ਇਕੱਲੀ ਦੁੱਧ ਵਾਲੀ ਪਾਈ ਜਾਂਦਾ, ਮੇਰੀਆਂ ਵੱਛੀਆਂ ਨੂੰ ਮੈਂ ਹੋਰ ਪਾਈ ਜਾਂਦਾ ਬਾਈ ਜੀ। ਉਹ ਆਪਣੇ ਬੱਚੇ ਖੜੇ ਆ ਤੇ ਕੱਲਾ ਕੱਲਾ ਡੱਬ ਦੀਂਦਾ। ਉਹ ਵੇਖੋ ਕੱਦ, ਹਾਈਟ, ਲੈਂਥ, ਹਨਾ, ਐ ਗੁਰੂ ਰਾਮਦਾਸ ਦੀ ਕਿਰਪਾ। ਕੋਈ ਮੈਂ ਉਹ ਉਹ ਸਿਆਣਾ ਹੋ ਕੇ ਨਹੀਂ ਪਾਲੀਆਂ ਤੇ ਕੋਈ ਕਮਲਾ ਹੋ ਕੇ ਨਹੀਂ ਪਾਲਦਾ। ਬਸ ਆਪਾਂ ਬਰੀਕੀਆਂ ਧੰਦੇ ਦੀਆਂ ਸਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿਸਾਨ ਵੀਰੋ, ਤੇ ਜਰੂਰ ਸਿੱਖੋ ਮੇਰਾ ਭਰਾ, ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ। ਤੇ ਇਹ ਜਿਹੜੀ ਇਹ ਜਿਹੜੀ ਇਹਨਾਂ ਦਾ ਨਵਾਂ ਪ੍ਰੋਡਕਟ ਆਇਆ, ਇਹ ਆਪਾਂ ਯੂਜ਼ ਕਰਾਂਗੇ ਆਪਣੀਆਂ ਗੱਭਣ ਵੱਛੀਆਂ ਤੇ, ਤੇ ਆਪਾਂ ਫੇਰ ਤੁਹਾਨੂੰ ਦੱਸਾਂਗੇ। ਇਹ ਪਹਿਲੀ ਵਾਰ ਆਪਾਂ ਦੋ ਗੱਟੇ ਮੰਗਾਏ ਆ ਜੀ, ਠੀਕ ਹੈ। ਫਿਰ ਇਹ ਤੁਹਾਨੂੰ ਦੱਸਾਂਗੇ ਆਪਾਂ। ਕਿਸਾਨ ਵੀਰੋ, weight ਫੀਤੇ ਨਾਲ ਨਾਪਿਆ ਜਾਂਦਾ। ਨਾਰਮਲ ਜ਼ਿਮੀਂਦਾਰਾਂ ਪਰਿਵਾਰਾਂ ਨੂੰ ਨਹੀਂ ਪਤਾ ਵੀ ਜਦੋਂ ਆਪਾਂ ਬੱਚੇ ਦਾ weight ਕਰਨਾ, ਕੋਈ ਕੰਡੇ ਤੇ ਤੋਲ ਕੇ weight ਨਹੀਂ ਹੁੰਦਾ ਹੁੰਦਾ ਜਾਨਵਰ ਦਾ। ਉਹ ਜਦੋਂ ਕਿ ਐਕਸਪੀਰੀਅੰਸ ਡਾਕਟਰ ਜਿਵੇਂ ਆਪਣੇ ਚੰਗੇ ਆਉਂਦੇ ਆ, ਉਹਨਾਂ ਨੂੰ ਪਤਾ ਜਾਂ ਫਾਰਮਰਾਂ ਵੀਰਾਂ ਨੂੰ ਪਤਾ ਵੀ ਉਹ ਇੱਕ ਫੀਤਾ ਫੀਤੇ ਨਾਲ weight ਨਾਪਿਆ ਜਾਂਦਾ। ਆਪਾਂ weight ਨਾਪ ਕੇ ਹੀ ਫੀਡ ਸ਼ੁਰੂ ਕਰਾਂਗੇ। ਕੱਲ੍ਹ ਗੱਟਾ ਖੋਲ੍ਹਿਆ ਤੇ ਆਪਾਂ ਇਹਦੇ ਵੀ ਤੁਹਾਨੂੰ ਨਤੀਜੇ ਦੱਸਾਂਗੇ। ਆਪਣਾ ਬਾਈ ਜੀ ਕਿਸੇ ਨਾਲ ਵੈਰ ਨਹੀਂ, ਵਿਰੋਧ ਨਹੀਂ। ਹਾਂ, ਇਹ ਜਿਹੜੇ ਵੀਰਾਂ ਨੂੰ ਬਕਵਾਸ ਲੱਗਦੀ ਹੈ ਭਰਾ ਜੀ, ਮੈਂ ਵਾਰੀ-ਵਾਰੀ ਰਿਕਵੈਸਟ ਕਰਦਾ, ਮਿਹਨਤ ਹੈ ਮੇਰੀ ਬਾਈ ਜੀ, ਵੀ ਤੁਸੀਂ ਨਾ ਸੁਣੋ, ਹਨਾ।
ਇਹ ਬੀਣ ਵੱਜੀ ਤੋਂ ਬਾਈ ਜੀ ਇਹ ਸੱਪ ਆ। ਇਹਨਾਂ ਨੇ ਬੜੀ ਜਿਹੜੀ ਦੁਨੀਆਦਾਰੀ ਚੱਟੀ ਵੀ ਹੈ, ਮਾੜੀਆਂ ਫੀਡਾਂ ਲੋਕਾਂ ਨੂੰ ਪਵਾਈਆਂ, ਤੇ ਇਹ ਫੀਡ ਗੈਂਗ ਹੈ ਤੇ ਇਹ ਹੈ ਜੀ ਦੋਧੀ ਗੈਂਗ ਸਾਰਾ ਇਕੱਠਾ ਹੋ ਕੇ ਜਿਹੜਾ ਇਹ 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 ਪ੍ਰੈਪੋਗੰਡਾ ਚਲਾ ਰਿਹਾ ਵੀਰ। ਤੇ ਇਹਨਾਂ ਵੀਰਾਂ ਤੋਂ ਬਚੋ, ਮੈਨੂੰ ਕੋਈ ਫਰਕ ਨਹੀਂ ਪੈਂਦਾ ਬਾਈ ਜੀ। ਹਾਥੀ ਜਦੋਂ ਬਾਜ਼ਾਰ 'ਚ ਜਾਂਦਾ ਤੇ ਕੁੱਤੇ ਬੜੇ ਪੈਂਦੇ ਆ। ਹਾਥੀ ਆਪਦੀ ਚਾਲ ਤੁਰਦਾ, ਉਹ ਆਪਦਾ ਚੱਲੀ ਜਾਂਦਾ ਤੇ ਕੁੱਤੇ ਭੌਂਕੀ ਜਾਂਦੇ। ਤੇ ਧੰਨਵਾਦ ਕਿਸਾਨ ਵੀਰੋ, ਆਪਣਾ ਮਕਸਦ ਕਿਸੇ ਨੂੰ ਕੋਈ ਜਵਾਬ ਦੇਣ, ਆਪਾਂ ਕਿਸੇ ਦੀ ਲੜਾਈ ਝਗੜੇ 'ਚ ਨਹੀਂ ਪੈਂਦੇ। ਧੰਨਵਾਦ ਆਜ਼ਾਦ ਡੇਅਰੀ ਫਾਰਮ ਵਾਲੇ ਵੀਰ ਦਾ, ਜਿਹੜੇ ਵੀਰ ਨੇ ਉਹਨੂੰ ਰੁਪਈਏ ਦਾ ਰੁਪਈਆ ਮੋੜਿਆ। ਤੇ ਧੰਨਵਾਦ ਵੀਰੋ, ਵੱਧ ਤੋਂ ਵੱਧ ਸਪੋਰਟ ਕਰੋ। ਨਾਲ ਦੀ ਨਾਲ ਆਪਣੇ ਨਾਲ ਆਪਣੇ ਬੰਦੇ ਨਵੇਂ ਤੋਂ ਨਵੇਂ, ਕੱਲ੍ਹ ਫਰਜ਼ ਕਰ ਲਓ ਆਪਾਂ ਦਸ ਤੋਂ ਬਾਰਾਂ ਬੰਦੇ, ਚੌਦਾਂ ਸਬਸਕ੍ਰਾਈਬਰ ਹੋਰ ਵਧੇ ਆਪਣੇ। ਤੇ ਵੱਧ ਤੋਂ ਵੱਧ ਕਿਸਾਨ ਵੀਰੋ ਵਧੋ, ਆਪਣੇ ਨਾਲ ਜੁੜੋ, ਤੇ ਜਿਹੜਾ ਆਪਣੇ ਨਾ ਆਪਣੇ ਚੈਨਲ ਤੋਂ ਕੋਈ ਸਿੱਖ ਕੇ ਤੇ ਆਪਦਾ ਡੇਅਰੀ ਫਾਰਮਿੰਗ ਇਹਨਾਂ ਦੋਧੀ ਤੇ ਲੋਟੂ ਖਸੋਟੂ ਟੋਲਿਆਂ ਤੋਂ ਤੇ ਫੀਡਾਂ ਫੂਡਾਂ ਵਾਲੇ ਲੋਟੂ ਟੋਲਿਆਂ ਤੋਂ ਬਚ ਸਕੇ। ਆ ਕਿਸਾਨ ਵੀਰੋ ਆਪਣੇ ਖਾਲੀ ਗੱਟੇ ਪਏ ਹਨਾ। ਕੋਈ ਆਪਾਂ ਨੂੰ ਵੀਰੇ ਕੋਈ ਕੋਈ ਵੀਰ ਭਰਾ ਆਪਾਂ ਨੂੰ ਚੰਗਾ ਕਮੈਂਟ ਕਰੂਗਾ, ਆਪਾਂ ਉਹਦਾ ਜਵਾਬ ਦੇਵਾਂਗੇ। ਹੁਣ ਬਾਈ ਜੀ ਇਹਨਾਂ ਨਾਲ ਆਪਾਂ ਕੀ ਲੜਾਈ ਝਗੜਾ ਵੀਰ ਆਪਾਂ ਕਿੰਨਾ ਕਰ ਸਕਦੇ ਹਾਂ? ਆਪਣਾ ਕੰਮ ਆ ਮਿਹਨਤ ਕਰਨਾ, ਮਿਹਨਤ 'ਚ ਵਿਸ਼ਵਾਸ ਰੱਖਦੇ ਹਾਂ। ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।